ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਕਰੀ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ, ਨਾਲ ਲੱਗਦੇ ਪਿੰਡ ਜੱਲੇਵਾਲ, ਠੱਠੀਆਂ ਮਹੰਤਾਂ, ਦਰਗਾਹਪੁਰ, ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਬਿਲਕੁਲ ਨਾਲ ਨਾਲ ਲੱਗਦੇ ਆ। ਤੇ ਕੋਮਲ ਵੀਰ ਦੇ ਘਰ ਆਇਆ ਦੋਸਤੋ, ਵੀਰ ਸਰਮੁਖ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਬਾਕੀ ਮਾਲ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਬਾਕੀ ਆਏ ਗਏ ਨਗਾਂ ਦੀ ਡਿਟੇਲ ਆ, ਤੁਸੀਂ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ। ਮਾਲ ਸਸਤੇ ਤੇ ਵਾਜਬ ਰੇਟਾਂ ਦੇ ਉੱਪਰ ਤੁਹਾਨੂੰ ਇਸ ਘਰੋਂ, ਇਸ ਕਿੱਲੇ ਤੋਂ ਮਿਲ ਜਾਂਦਾ। ਇੱਕ ਵਾਰ ਤੁਹਾਨੂੰ ਦਿਖਾ ਦਿਆਂਗੇ ਆਪਾਂ, ਸੂਈ ਸਵਾਈ ਆ। ਇੱਕ ਤੋਕੜ ਗੱਭਣ ਮੱਝ ਦਿਖਾ ਦਿਆਂਗੇ, ਠੀਕ ਆ ਜੀ। ਵੈਸੇ ਗੱਭਣ ਆ, ਦੁੱਧੋਂ ਡਰਾਈ ਆ, ਸੋ ਕਿੰਨੇ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਉਹ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਇੱਕੀ ਜੂਨ ਤੇ ਸਮਾਂ ਕੋਈ ਮਾਰਨਿੰਗ ਤੇ ਹੁਣ ਨੌ ਸਾਢੇ ਨੌ ਵਜੇ ਦਾ ਟਾਈਮ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਰਮੁਖ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿਹਨੇ Rajsandhu Farming ਵੇਖਣ ਸਾਰੇ ਭੈਣ ਭਰਾ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬੜੇ ਵਧੀਆ ਸਰਮੁਖ ਸਿਆਂ, ਠੀਕ ਠਾਕ ਵੀਰੇ?
ਕਿਰਪਾ ਹੀ ਕਿਰਪਾ ਗੁਰੂ ਰਾਮਦਾਸ ਦੀ ਬੜੀ ਕਿਰਪਾ ਜੀ।
ਹੋਰ ਫਿਰ ਝੋਨੇ ਝਾਨੇ ਹੋ ਗਏ, ਲੱਗ ਲੁੱਗ ਗਏ, ਹੋ ਗਏ ਫ੍ਰੀ ਇੱਕ ਵਾਰੀ ਮਾੜਾ ਮੋਟਾ?
ਹਾਂਜੀ ਹਾਂਜੀ ਹਾਂਜੀ, ਉਹ ਲੱਗ ਗਏ ਜੀ। ਹਾਂਜੀ ਹਾਂਜੀ, ਇੱਕ ਨਾ ਫ੍ਰੀ ਹੋ ਗਏ ਜੀ।
ਹਾਂ, ਬਾਕੀ ਝੋਨਿਆਂ ਦਾ ਸੀਜ਼ਨ ਹੀ ਇਹੋ ਜਿਹਾ ਵੀ ਫ੍ਰੀ ਹੋਇਆ ਨਹੀਂ ਜਾਂਦਾ।
ਹਾਂਜੀ, ਇਹ ਸੀਜ਼ਨ ਜੀ ਪੱਕਣੇ ਤੱਕ ਹੀ ਚੱਲੀ ਜਾਂਦਾ ਇਹਦੇ। ਹਾਂਜੀ ਹਾਂਜੀ।
ਹਾਂ ਬਿਲਕੁਲ। ਲੈ ਵੀ ਸਰਮੁਖ ਵੀਰੇ, ਨਾਲ ਤਕਰੀਬਨ ਫਿਰ ਇਸੇ ਤਰ੍ਹਾਂ ਦੋ ਚਾਰ ਦੋ ਤਿੰਨ ਨਗ ਜਿਹੜੇ ਆ ਲੈ ਹੀ ਆਉਂਦੇ ਹੋ ਤਕਰੀਬਨ, ਹਨਾ?
ਸੰਧੂ ਸਾਹਿਬ ਤੁਰੇ ਆਉਂਦੇ ਤੁਰੇ ਜਾਂਦੇ ਇਦਾਂ ਹੀ। ਚਲੋ ਅੱਜ ਮੈਂ ਸਵਾਬ ਬਣਿਆ ਭੈਣ ਭਰਾਵਾਂ ਨੂੰ।
ਠੀਕ ਆ। ਬਾਕੀ ਵਪਾਰ ਲਾਈਨ ਦਾ ਕੰਮ ਆ ਤੇ ਇੰਨਾ ਵੀ ਬੰਦਾ ਰਹਿ ਵੀ ਨਹੀਂ ਨਾ ਸਕਦਾ ਵੀ ਜੇ ਕਹੀਏ ਵੀ ਕਿੱਲਾ ਖਾਲੀ ਹੈ ਤੇ ਉਹ ਵੀ ਨਹੀਂ ਚੰਗਾ ਲੱਗਦਾ।
ਹਾਂਜੀ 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 ਹਾਂਜੀ, ਜਿਹੜੀ ਆਦਤ ਪਈ ਹੈ ਫਿਰ ਉਹ ਪੂਰੀ ਕਰਨੀ ਹੈ ਜੀ ਇਹ।
ਆ ਬਿਲਕੁਲ ਹੈ।
ਬਾਕੀ ਹਾਂਜੀ ਰੋਜੀ ਰੋਟੀ ਚੱਲਦੀ ਹੈ ਆਪਣੇ ਇਹਨਾਂ ਵਪਾਰ ਤੋਂ।
ਬਸ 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 ਬਸ।
ਹਾਂਜੀ ਹਾਂਜੀ।
ਲੈ ਵੀ ਸਰਮੁਖ, ਅੱਜ ਦੋ ਆਪਣੇ ਕੋਲ ਪਸ਼ੂ ਆ, ਇੱਕ ਤਾਂ ਵੈੜ ਸੂਈ ਆ, ਇੱਕ ਆਪਣੇ ਕੋਲ ਗੱਭਣ ਜਿਹੜੀ ਮੱਝ ਹੈਗੀ ਆ ਕੋਈ ਸੱਤਾਂ ਕੁ ਮਹੀਨਿਆਂ ਦੇ ਹੇੜ ਗੇੜ।
ਸੰਧੂ ਸਾਹਿਬ ਸੱਤਾਂ ਮਹੀਨਿਆਂ ਦੀ ਹੈ ਜੀ ਇਹ। ਦੋ ਚਾਰ ਦਿਨ ਘੱਟ ਹੋ ਸਕਦੇ, ਦੋ ਦਿਨ ਵੱਧ ਵੀ ਹੋ ਸਕਦੇ, ਪੂਰੇ ਸੱਤਾਂ 'ਚ ਹੀ ਆਉਂਦੀ ਹੈ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧੋਂ ਡਰਾਈ ਹੈ।
ਸੋ ਸ਼ੁਰੂਆਤ ਦੋਸਤੋ ਕਰਾਂਗੇ, ਠੀਕ ਹੈ ਜੀ। ਦੋਨੋਂ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾਂ ਕਿਹੜੇ ਨੰਬਰ ਤੋਂ ਸਟਾਰਟ ਕਰਦੇ ਆ ਵੀਰ?
ਸੰਧੂ ਸਾਹਿਬ ਇੱਥੇ ਜੱਸੀ ਗਾਂ ਕਰ ਲਈ ਆਪਾਂ।
ਲਓ ਵੀ, ਠੀਕ ਹੈ ਜੀ। ਸੋ ਇੱਕ ਕ੍ਰਾਸ ਬਰੀਡ ਦੇ ਵਿੱਚ ਵੈੜ ਆ, ਇੱਥੋਂ ਹੀ ਆਪਾਂ ਸ਼ੁਰੂਆਤ ਕਰਦੇ ਆ, ਠੀਕ ਹੈ ਜੀ। ਇਹਦਾ ਸਰਮੁਖ ਕੀ ਵੇਰਵਾ, ਪੂਰੀ ਡਿਟੇਲ ਵੀਰੇ?
ਸੰਧੂ ਸਾਹਿਬ ਦੂਸਰਾ ਸੂਆ ਜੀ, ਮਗਰ ਇਹਦੇ ਵੱਛੀ ਹੈ, ਜੱਸੀ ਵੱਛੀ ਆ, ਜੱਸੀ ਆ ਪਿਆ।
ਹਾਂਜੀ ਹਾਂਜੀ ਹਾਂਜੀ।
ਦੁੱਧ ਦਾ ਟਾਈਮ ਇਹਦੇ ਥੱਲੇ ਅੱਠ ਲੀਟਰ ਹੈ ਜੀ ਪੱਕਾ ਇਹਦਾ।
ਅੱਠ ਲੀਟਰ,
ਹਾਂਜੀ, ਸੂਈ ਨੂੰ ਇਹਨੂੰ ਬਾਰਾਂ ਤੋਂ ਪੰਦਰਾਂ ਦਿਨ ਹੋ ਗਏ ਜੀ।
ਬਾਰਾਂ ਤੋਂ ਪੰਦਰਾਂ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਬਾਕੀ ਭੈਣ ਭਰਾ ਸਾਹਿਬ ਸਿਆਣੇ ਆਪਦੀ ਸਮਝ ਲਾ ਲੈਣਾ।
ਲਓ ਵੀ,
ਬਾਕੀ ਠੰਡੀ ਸੀਲ ਹੈ, ਕੋਈ ਵੰਗੇ ਦੀ ਲੋੜ ਨਹੀਂ ਜਿਹਨੂੰ, ਏਦਾਂ ਜਿੱਦਾਂ ਮਰਜ਼ੀ ਬੈਠੋ ਇਸ ਲਈ।
ਹਾਂ
ਬਾਕੀ ਥਣ ਹੈ ਮੱਝਾਂ ਵਾਲੇ ਆ, ਦੁੱਧ ਵੀ ਬਾਕੀ ਮੱਝਾਂ ਵਾਲੇ ਇਹਦਾ।
ਲਓ ਜੀ, ਕਰੋ ਚੈੱਕ, ਠੀਕ ਆ।
ਹੁਣ ਤੇ ਚੋਈ ਚਵਾਈ ਆ।
ਆ ਮਾਰਨਿੰਗ ਸਰਮੁਖ ਕਿੰਨੇ ਕੁ ਵਜੇ ਚਵਾਈ ਕੀਤੀ ਆ?
ਸੰਧੂ ਸਾਹਿਬ ਆਪਾਂ ਮਾਰਨਿੰਗ ਚੋਈ ਆ ਜੀ ਪੰਜ ਵਜੇ।
ਠੀਕ ਆ। ਹੁਣ ਦੋਸਤੋ ਚੋਈ ਚਵਾਈ ਆ, ਠੀਕ ਆ ਜੀ। ਥੋੜਾ ਜਿਹਾ ਲੇਵਾ ਜਿਵੇਂ ਜਿਵੇਂ ਪਸ਼ੂ ਭਰੂਗਾ, ਠੀਕ ਆ ਜੀ, ਉਹਦੀ ਤਸੱਲੀ ਤੁਸੀਂ ਦੋ ਟਾਈਮ ਟਾਈਮ ਤੋਂ ਟਾਈਮ ਕਰ ਸਕਦੇ ਜੇ। ਅੱਠ ਕਿਲੋ ਧਾਰਾਂ, ਦਿਨ ਕਿੰਨੇ ਦੱਸੇ ਸੀ ਉਹਨੂੰ ਸੂਈ ਨੂੰ?
ਸੰਧੂ ਸਾਹਿਬ ਬਾਰਾਂ ਤੋਂ ਪੰਦਰਾਂ ਨੂੰ।
ਬਾਰਾਂ ਪੰਦਰਾਂ ਦਿਨ ਮਗਰਾ ਬੱਚੀ ਏ।
ਹਾਂਜੀ, ਮਗਰ ਵੱਛੀ ਜੱਸੀ ਜੀ।
ਲਓ ਜੀ, ਇਹ ਮਗਰ ਬੱਚੀ ਆ, ਫੀਮੇਲ ਕਾਫ ਇਸ ਵੈੜ ਦੇ ਮਗਰ, ਤੇ ਦੂਜਾ ਸੂਆ ਇਹ ਵੈੜ ਸੂਈ ਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ।
ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਈਏ, ਕਿਸੇ ਭਰਾ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ। ਕੋਈ ਨੌ ਤੋਂ ਸਾਢੇ ਨੌ ਵਜੇ ਦਾ ਟਾਈਮ ਆ ਜਿਹੜਾ ਮਾਰਨਿੰਗ ਦਾ ਆਪਾਂ ਵੀਡੀਓ ਬਣਾ ਰਹੇ ਆ। ਸਵੇਰ ਚਵਾਈ ਕੋਈ ਛੇ ਵਜੇ ਦੇ ਘਰ ਦੇ ਵਿੱਚ ਕੀਤੀ ਆ।
ਬਾਕੀ ਠੰਡੀ ਸੀਲ ਜਿੱਦਾਂ ਵੰਗੇ ਤੋਂ ਬਿਨਾਂ ਹੀ ਹੋਈ ਜੀ, ਜਿੱਦਾਂ ਮਰਜ਼ੀ ਬੈਠੇ, ਉਹੋ ਜਿਹੀ ਲਾਛਾ ਟਲਣੀ।
ਹਾਂ,
ਬਾਕੀ ਦੁੱਧ ਦਾ ਮੱਝਾਂ ਲਗਾ ਜਿੱਦਾਂ ਮਰਜ਼ੀ।
ਲਓ ਜੀ, ਠੀਕ ਆ ਜੀ। ਸੋ ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਆਪਾਂ ਜਰਸੀ ਬਰੀਡ ਦੀਆਂ ਵਹਿੜਾਂ ਵੇਖਦੇ ਆ। ਰੰਗ ਇਹਦਾ ਕਰੀਮ ਤੇ ਬਲੈਕ ਦਾ ਕੰਬੀਨੇਸ਼ਨ ਤੇ ਆ। ਸੋ ਅੱਠ ਕਿਲੋ ਦੁੱਧ ਆ, ਬਾਕੀ ਜਾਇਜ਼ ਰੇਟ ਦੇ ਵਿੱਚ ਕਿਸਾਨ ਵੀਰੋ ਇਹ ਵਹਿੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਕਿਸੇ ਸੱਜਣ ਭਰਾ ਨੇ ਚਲੋ ਥੋੜੇ ਪੈਸੇ ਵੀ ਕਰਨੇ ਆ, ਖਰਚ ਕਰਨੇ ਆ, ਅੱਠ ਤੋਂ ਦਸ ਲੀਟਰ ਵਾਲਾ ਕੋਈ ਵੀਰ ਪਸ਼ੂ ਲੱਭ ਰਿਹਾ, ਠੀਕ ਆ ਜੀ। ਸੋ ਉਹਦੇ ਲਈ ਬਿਲਕੁਲ ਇਹ ਪਰਫੈਕਟ ਆ। ਬਾਕੀ ਥਣ ਮੁੱਠੀ ਮੁੱਠੀ ਆ, ਇੱਕ ਸਾਰ ਇੱਕੋ ਜਿਹਾ ਥਣ। ਸੋ ਸ਼ਾਮ ਦੇ ਟਾਈਮ ਕਰਮ ਵਾਲੀ ਜਾਂਦੀ ਜਾਂਦੀ ਕਾਫੀ ਬਣ ਕੇ ਤਿਆਰ ਹੋ ਜੂਗੀ ਥੱਲਿਓਂ, ਠੀਕ ਆ ਜੀ। ਹੁਣ ਇੱਕ ਵਾਰੀ ਚੋਈ ਚਵਾਈ ਆ, ਆਹ ਦੇਖੋ,
ਬਾਕੀ ਠੰਡੀ ਸੀਲ ਜਿੱਦਾਂ ਮਰਜ਼ੀ ਸੰਸਾ ਬੈਠੇ ਰਹੋ।
ਲੈ ਵੀ ਠੀਕ ਆ। ਲੈ ਵੀ ਸਰਮੁੱਖ ਵੀਰੇ, ਕੀ ਡਿਮਾਂਡ ਕੀ ਮੁੱਲ ਦੀ ਆ?
ਮੁੱਲ ਸੰਧੂ ਸਾਹਿਬ ਇਹਦਾ ਸੈਂਤੀ ਚੱਲ ਜਿੰਨਾ ਮਰਜ਼ੀ ਕਰ ਦਈਏ, ਪੈਂਤੀ ਹਜ਼ਾਰ ਦੇ ਦਈਏ ਵੜ।
ਪੈਂਤੀ ਹਜ਼ਾਰ ਦੀ।
ਹਾਂਜੀ,
ਬਾਕੀ ਕਰ ਕੁਰ ਕੇ ਛੋਟਾ ਛਾਟਾ ਦੇ ਦਈਏ, ਇੱਕੋ ਇੱਕ ਗੱਲ ਕਰਦੀ ਆ ਵਿੱਚੋਂ ਕੋਈ ਚਲੋ ਸੌ ਦੋ ਸੌ ਰੁਪਇਆ ਰਸਾ ਛੜਾਈ ਛੋਟ ਹੀ ਰਹਿ ਜੇ।
ਦੋ ਹਜ਼ਾਰ ਹੋਰ ਛੱਡ ਕੇ ਤੇਤੀ ਹਜ਼ਾਰ ਦੇ ਦਈਏ।
ਤੇਤੀ ਹਜ਼ਾਰ ਦੀ ਮਾਰ ਦਈਏ ਛਾਲ ਜੇ ਵੱਜਦੀ ਹੋਰ ਤੇ
ਹਾਂਜੀ, ਚਲੋ ਹਜ਼ਾਰ ਤੁਹਾਡਾ ਮਾਨ ਤਾਂ ਭੈਣ ਭੈਣ ਭਰਾਵਾਂ ਦਾ, ਪੂਰੇ ਇਕੱਤੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਪੂਰੇ ਇਕੱਤੀ ਦੀ।
ਹਾਂਜੀ ਹਾਂਜੀ
ਠੀਕ ਆ ਵੀਰੇ। ਲਓ ਵੀ ਇਹ ਪੂਰੇ ਇਕੱਤੀ ਹਜ਼ਾਰ ਦੀ ਦੋ ਸੌ ਵੈੜ ਮਿਲ ਜੂਗੀ। ਵੱਛੀ ਮਗਰ ਅੱਠ ਕਿਲੋ ਦੁੱਧ, ਕੋਈ ਬਾਰਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਬੱਚਾ ਮਗਰ ਵੱਛੀ ਆ। ਸੋ ਵਾਧੇ ਦੇ ਸੌਦਾ, ਠੀਕ ਆ ਜੀ, ਨਵਾਂ ਅੰਗ ਆ, ਦੂਜੇ ਸੂਬੇ ਬਾਹਰ ਸੂਈ ਆ। ਸੋ ਥਣ ਚੱਡੇ ਦੀ ਜਿੰਨੀ ਵੀ ਕਹਿ ਲਓ ਸਾਫ ਸੁਥਰੀ ਆ। ਬਾਕੀ ਚੋ ਕੇ ਪਸਮਾ ਕੇ ਆਪਣੀ ਤਸੱਲੀ ਵੀ ਕਰ ਲਿਓ, ਠੀਕ ਆ ਜੀ, ਇੱਥੇ ਆਣ ਕੇ। ਇੱਕ ਸੈਕਿੰਡ ਨੰਬਰ ਤੇ ਇਧਰ ਆ ਜਾਈਏ ਤੇ ਸਰਮੁੱਖ ਇੱਕ ਆਪਣੇ ਕੋਲ ਆ ਮੱਝ ਆ ਗਈ ਹੈ ਗੱਭਣ।
ਹਾਂਜੀ ਸੰਧੂ ਸਾਹਿਬ, ਇਹ ਸੱਤਾਂ ਮਹੀਨਿਆਂ ਗੱਭਣ ਹੈ, ਇਹ ਨੀਲੀ ਦਾ ਪੱਖ ਹੈ।
ਠੀਕ ਹੈ ਵੀਰੇ, ਸੱਤ ਮਹੀਨਿਆਂ ਦੀ ਗੱਭਣ।
ਹਾਂਜੀ ਇਹ ਹਾਂਜੀ, ਕੋਈ ਤੀਜਾ ਸੂਆ ਮੰਨ ਲਿਆ, ਕੋਈ ਚੌਥਾ ਮੰਨ ਲਿਆ ਭੈਣ ਭਰਾ।
ਠੀਕ ਹੈ ਵੀਰੇ,
ਆਪਾਂ ਆਪਣੀ ਚੈੱਕ ਪਾਸ ਕਰਾਈ ਹੈ, ਜਿਹੜੇ ਭੈਣ ਭਰਾ ਨੇ ਖਰੀਦਣੀ ਆ ਵੀ ਚੈੱਕ ਪਾਸ ਕਰਾ ਕੇ ਲੈ ਕੇ ਜਾਵੇ। ਦੁੱਧੋਂ ਡਰਾਈ ਹੈ ਜੀ ਆਈਟਮ।
ਠੀਕ ਆ। ਦੁੱਧੋਂ ਡਰਾਈ ਆ। ਕਿੰਨਾ ਕੁ ਟਾਈਮ ਹੋ ਗਿਆ ਸਰਮੁੱਖ ਦੁੱਧੋਂ ਡਰਾਈ ਨੂੰ?
ਹਾਂਜੀ, ਇਹਨੂੰ ਸੰਧੂ ਸਾਹਿਬ ਇਹਨੂੰ ਕੋਈ ਵੀਹ ਕੁ ਦਿਨ ਹੀ ਹੋਏ ਜੀ।
ਵੇਖ ਦੇਣੀ ਆ।
ਹਾਂਜੀ, ਆਪਾਂ ਇਥੋਂ ਲਈ ਉਦੋਂ ਆਪਾਂ ਚੋਂਦੇ ਸੀ ਉਹ ਘਰ ਵਾਲੇ ਕਿਲੋ ਦੋ ਕਿਲੋ, ਪਰ ਆਪਾਂ ਲਿਆ ਕੇ ਡਰਾਈ ਕਰਤੀ ਹੈ, ਸਾਫ਼ ਕਰਤੀ ਹੈ।
ਠੀਕ ਆ ਵੀਰੇ। ਹਾਂ ਵੀ ਇਸ ਸੱਤ ਮਹੀਨੇ ਕੰਪਲੀਟ ਹੀ ਹੋ ਗਏ ਕਿ ਪਏ ਜੇ ਦੋ ਚਾਰ ਦਿਨ?
ਸੰਧੂ ਸਾਹਿਬ ਸੱਤ ਮਹੀਨੇ ਕੰਪਲੀਟ ਹੈ, ਦੋ ਚਾਰ ਦਿਨ ਘੱਟ ਵੀ ਹੋ ਸਕਦਾ, ਦੋ ਚਾਰ ਦਿਨ ਵੱਧ ਵੀ ਹੋ ਸਕਦੇ ਆ।
ਠੀਕ ਆ, ਠੀਕ ਆ। ਵੀ ਸੱਤਾਂ ਕੁ ਦਾ ਆਈਡੀਆ ਰੱਖੇ ਕੋਈ।
ਹਾਂਜੀ ਹਾਂਜੀ, ਸੱਤਾਂ ਦਾ ਹੀ ਆਪਾਂ ਸੱਤਾਂ ਦਾ ਹੀ।
ਲੈ ਵੀ ਠੀਕ ਆ ਜੀ,
ਕੋਈ ਭੈਣ ਭਰਾ ਦਾ ਆਪਦੀ ਚੈੱਕ ਕਰਾ ਕੇ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਆ।
ਹਾਂਜੀ
ਲਓ ਵੀ ਅੱਜ ਕਿਸਾਨ ਵੀਰੋ ਤਰੀਕ ਤੁਸੀਂ ਨੋਟ ਕਰ ਹੀ ਲੈਣੀ ਆ, ਆਪਾਂ ਵੀਡੀਓ ਬਣਾ ਰਹੇ ਆ। ਤੇ ਅੱਜ ਤਕਰੀਬਨ ਕੋਈ ਸੱਤ ਮਹੀਨੇ ਕੰਪਲੀਟ ਮੰਨ ਲਿਓ, ਕੋਈ ਸੱਤ ਦੇ ਵਿੱਚੋਂ ਪੰਜ ਚਾਰ ਦਿਨ ਘੱਟ ਮੰਨ ਲਿਓ, ਕੋਈ ਸੱਤ ਮੰਨ ਲਿਓ, ਠੀਕ ਆ। ਕਿਉਂਕਿ ਐਂਡ ਤੱਕ ਜਾਂਦੇ ਜਾਂਦੇ ਕਈ ਵਾਰ ਪਸ਼ੂ ਬਹੁਤੇ ਵੀਰ ਹੁੰਦਾ ਵੀ ਕੋਈ ਅੱਠ ਦਸ ਦਿਨ ਜੇ ਉੱਪਰ ਲੈ ਜੇ ਤੇ ਚਲੋ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਕਈ ਵਾਰ ਲਿਖਤੀ ਤੌਰ ਤੇ ਵੀ ਕਿਸੇ ਪਿੱਛੋਂ ਭਰਾ ਨੇ ਲਿਖੇ ਹੁੰਦੇ ਆ, ਉਸ ਅਕੋਰਡਿੰਗ ਦੱਸ ਦਿੰਦੇ ਆ। ਕਈ ਵਾਰ ਅੰਦਾਜ਼ਾ ਹੀ ਹੁੰਦਾ ਵੀ ਇੰਨੇ ਕੁ ਤਰੀਕ ਨੂੰ ਇਸ ਵਾਰ ਨੂੰ ਪਸ਼ੂ ਬਣਿਆ ਸੀਗਾ, ਉਹਦੇ ਅਕੋਰਡਿੰਗ ਵੀ ਤਕਰੀਬਨ ਜਿਹੜੀ ਇਹ ਇੰਨੇ ਕੁ ਮਹੀਨਿਆਂ ਦੀ ਜਿਹੜੀ ਗੱਭਣ ਹੈਗੀ ਆ। ਸੋ ਸੱਤਾਂ ਕੁ ਦਾ ਆਈਡੀਆ ਲਾ ਕੇ ਤੁਸੀਂ ਸੌਦਾ ਕਰ ਲਿਓ। ਦੁੱਧੋਂ ਡਰਾਈ ਆ। ਬਾਕੀ ਮੂੰਹ ਮੱਥਾ ਪ੍ਰੋਪਰ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ। ਆਹ ਫੇਸ ਇਹਦਾ, ਠੀਕ ਆ ਜੀ।
ਆ ਕੁੱਖ ਬਿੱਲੀ ਆ, ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ।
ਆਖੂ ਖੈਂ ਪੂਰੀ ਨੀਲੀ ਆ।
ਜਿੱਦਾਂ ਆਪਾਂ ਨੀਲੀ ਦੀਆਂ ਅੰਗ ਪੱਖ ਦੀਆਂ ਮੱਝਾਂ ਝੋਟੀਆਂ ਦੇਖਦੇ ਆ। ਸੋ ਥਣ ਥੁਣ ਚਾਰੇ। ਬਾਕੀ ਕਿਸੇ ਰਕਮ ਦੀ ਆਪਣੇ ਸਰਮੁਖ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ?
ਉਹ ਸੰਧੂ ਸਾਹਿਬ ਆਪਣੀ ਗਰੰਟੀ ਹੈ ਜੀ।
ਠੀਕ ਆ ਬਈ, ਲਓ ਠੀਕ ਆ ਜੀ।
ਹਾਂਜੀ
ਸੋ ਗੱਬਣ ਪਸ਼ੂ ਆ, ਤਿੰਨ ਕੁ ਮਹੀਨੇ ਅੱਗੇ ਦੋਸਤੋ ਸਾਂਭਣ ਦੀ ਲੋੜ ਆ, ਬੜੇ ਟਿਕਾਣੇ ਤੇ ਸੂੰਦੀ ਹੈ ਕਰਮਾਂ ਵਾਲੀ, ਠੀਕ ਆ ਜੀ। ਆਉਣ ਵਾਲਾ ਕੋਈ ਤਿੰਨ ਕੁ ਮਹੀਨਿਆਂ ਤੋਂ ਬਾਅਦ ਕਿਤੇ ਨਾ ਕਿਤੇ ਸਿਆਲੀ ਦਿਹਾੜੀਆਂ ਸਟਾਰਟ ਹੋ ਜਾਣੀਆਂ ਨੇ, ਉਦੋਂ ਕੋਈ ਕਰਮਾਂ ਵਾਲੀ ਸੂਆ ਪਊਗਾ ਇਹਦਾ। ਸੋ ਸੱਤਾਂ ਮਹੀਨਿਆਂ ਦੀ ਕਰਮਾਂ ਵਾਲੀ ਗੱਭਣ, ਤੇ ਜਿੰਨੇ ਵੀ ਆ ਸਾਫ ਸੁਥਰੀ ਆ, ਮੂੰਹ ਮੱਥੇ ਦੀ ਸਿੰਗ, ਪਿੱਠ ਪੁੜੇ ਵਾਲੀ ਸਾਈਡ ਤੋਂ ਪੂਛ ਪ੍ਰੋਪਰ, ਅੰਗ ਪੈਰ ਜਿਹੜੇ ਪ੍ਰੋਪਰ, ਠੀਕ ਆ। ਸੋ ਦੁੱਧੋਂ ਡਰਾਈ ਕੀਤੀ ਨੂੰ ਵੀ ਤਕਰੀਬਨ ਵੀਹ ਕੁ ਦਿਨ ਦਾ ਸਮਾਂ ਹੋਇਆ ਅਜੇ।
ਹਾਂਜੀ ਹਾਂਜੀ ਵੀਹ ਦਿੰਦਾ ਹੈ ਜੀ।
ਆ ਸੋ ਸੱਤ ਮਹੀਨਿਆਂ ਦੀ ਗੱਭਣ ਆ। ਤੇ ਇਹ ਸਰਮੁਖ ਕੀ ਮੁੱਲ ਰੇਟ ਰਹੂਗਾ ਇਹਦਾ ਅੱਜ?
ਸੰਧੂ ਸਾਹਿਬ ਮੁੱਲ ਕਰਨਾ ਭਾਵੇਂ ਇਹਦਾ ਪਚਵੰਜਾ ਕਰ ਲਈਏ, ਚੱਲਦੀ ਹੈ, ਦੇ ਦਈਏ ਬਵੰਜਾ ਹਜ਼ਾਰ ਦੀ, ਬਵੰਜਾ ਦੀ।
ਹਾਂ ਹਾਂ ਬਵੰਜਾ ਦੀ, ਬਵੰਜਾ ਦੀ ਦੇ ਦੋ ਵੀਰ ਹੈ।
ਹਾਂਜੀ ਕਰਦੀ ਕੋਈ ਮਾਨਤਾ
ਔਂਸਰ ਕੱਟੀਆਂ ਝੋਟੀਆਂ ਪੰਤਾਲੀ ਪੰਤਾਲੀ ਹਜ਼ਾਰ ਤੋਂ ਬਾਹਰ ਵੀਰ ਖਰੀਦਣ ਡਿਆ। ਚੱਲ ਫਿਰ ਵੀ ਇਹਨੇ ਕਰਮਾਂ ਵਾਲੀ ਨੂੰ ਤਿੰਨਾਂ ਮਹੀਨਿਆਂ ਨੂੰ ਦੁੱਧ ਦੁੱਧ ਕਰ ਦੇਣਾ।
ਦੁੱਧ ਕਰ ਦੇਣਾ ਜੀ, ਸਾਂਭਣ ਦੀ ਲੋੜ ਆ ਬਸ।
ਹਾਂ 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 ਪੰਜਾਹ ਦੇ।
ਚਲੋ ਬਾਕੀ ਭੈਣ ਭਰਾਵਾਂ ਸਾਂਭਣੀ ਆ, ਦੇ ਦਈਏ ਪੂਰੇ ਪੰਜਾਹ ਹਜ਼ਾਰ ਦੀ। ਹਾਂਜੀ
ਬਾਕੀ ਤੁਹਾਡੀ ਖੁਸ਼ੀ ਹੈ, ਜਿੱਥੇ ਵੀ ਤੁਹਾਨੂੰ ਲੱਗਦਾ ਟਿਕਾਣੇ ਤੇ ਦੇ ਦਿਓ।
ਕਿ ਛੱਡ ਕੇ ਟ੍ਰਾਂਜੈਕਸ਼ਨ ਇੱਕ ਉਦਾਂ ਆਪਾਂ ਇੱਕ ਚਾਰਤੀ ਆ, ਦੱਦੀ ਕੀ ਚਾਰਤੀ ਆਪਾਂ ਵੀ ਇੱਕ ਉਸੇ ਛੱਡ ਕੇ ਪੂਰੀ ਅੜਤਾਲੀ ਹਜ਼ਾਰ ਦੀ ਦੇ ਦਈਏ ਯਾਰ।
ਛੱਡ ਦੋਗੇ? ਆਹੋ, ਚਲੋ ਇੱਕ ਉਹਨਾਂ ਦੇ ਹਿੱਸੇ ਵੀ ਚਾਹ ਛੱਡ ਦਈਏ। ਬਿਲਕੁਲ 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 ਬਿਲਕੁਲ।
ਠੀਕ ਹੈ ਜੀ।
ਲਓ ਵੀ ਟ੍ਰਾਂਜੈਕਸ਼ਨ ਦਾ ਵੀਰਾਂ ਦਾ ਵੀ ਗੱਟਾ ਛੱਡ ਦਿੰਦੇ ਆ। ਚਲੋ ਭਰਾ ਮੇਰੇ ਚਾਰ ਜ਼ਰੂਰ ਲਿਆ ਜੇ, ਠੀਕ ਆ ਜੀ।
ਹਾਂ
ਉਹ ਨਾ ਵਾਂਝੀ ਰੱਖਿਆ ਜੇ ਇਹਨੂੰ, ਤੇ ਬਾਕੀ ਭਰਪੂਰ ਜਾਊਗੀ ਕਰਮਾਂ ਵਾਲੀ, ਉੱਤੋਂ ਵੀ ਚੰਗੀ ਬਣ ਥਣ ਜਾਊਗੀ।
ਹਾਂਜੀ ਹਾਂਜੀ
ਤੇ ਸੇਵਾ ਚਾਹੀਦੀ ਇਹਨੂੰ ਕਰਮਾਂ ਵਾਲੀ ਸੇਵਾ ਮੇਰਾ ਭਰਾ ਕੋਈ ਤਿੰਨ ਮਹੀਨੇ, ਦੋ ਢਾਈ ਤਿੰਨ ਮਹੀਨੇ ਚੰਗੀ ਕਰ ਲਿਓ, ਤੇ ਗਾਂਹ ਕਿਸੇ ਨੇ ਵੇਚਣੀ ਹੈ ਤੇ ਚਲੋ ਦੋ ਰੁਪਈਏ ਤੁਹਾਨੂੰ ਰਲਾਊਗੀ ਨਾਲ।
ਕਰ ਲਿਓ ਕਰ ਲਿਓ ਜੀ। ਬਾਕੀ ਨੀਲੀ ਦੀ ਆ।
ਆ ਸੋ ਨੀਲੀ ਦੀ ਮੱਝ, ਸੋ ਅੰਗ ਕਰੈਕਟਰ ਜਿਹੜੇ ਆ ਤੁਹਾਨੂੰ ਪ੍ਰੋਪਰ ਦਿਖਾ ਦਿੱਤੇ ਆ।
ਹਾਂਜੀ
ਥੋੜਾ ਲਾਗੇ ਇੱਕ ਵਾਰੀ ਆਪਾਂ ਥਾਣਾ ਥੋਣਾ ਤੁਹਾਨੂੰ ਝਾਤ ਮਰਵਾ ਦਿੰਦੇ ਆ। ਆ ਲਓ ਜੀ,
ਬਾਕੀ ਸੰਧੂ ਸਾਹਿਬ ਆਪਾਂ ਭੈਣ ਭਰਾਵਾਂ ਨਾਲ ਹਰ ਵੀਡੀਓ 'ਚ ਬੇਨਤੀ ਕਰਦੇ ਆ ਕਿ ਗੱਬਣ ਡੰਗਰਾਂ ਦੇ ਟਿੱਪ ਕੇ ਤਸੱਲੀ ਕਰਾ ਕੇ ਡਾਕਟਰ ਚੈੱਕ ਪਾਸ ਕਰਾ ਕੇ ਲੈ ਜਾਓ, ਭਾਵੇਂ ਸੂਆ ਸੂਆ ਡੰਗਰ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਾ ਕੇ ਲੈ ਜਾਓ।
ਹਾਂ ਬਿਲਕੁਲ ਜੀ ਬਿਲਕੁਲ। ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ ਅੜਤਾਲੀ ਹਜ਼ਾਰ ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਬਾਕੀ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਚਲੋ ਇਸ ਭਾਅ ਪੜਤੇ ਦੇ ਵਿੱਚ ਪਸ਼ੂ ਮਿਲਦੇ ਵੀ ਬਹੁਤ ਘੱਟ ਆ। ਸੋ ਬਾਕੀ ਜਿੱਥੋਂ ਵੀ ਮਿਲਦੇ ਆ ਮੇਰੇ ਭਰਾ ਸਾਫ ਸੁਥਰਾ ਪਸ਼ੂ ਹਰੇਕ ਖਰੀਦਦਾਰੀ ਕਰਦਾ ਹੀ ਆ। ਅੱਗੇ ਸਰਮੁਖ ਵੀਰੇ ਇਹੋ ਅੱਜ ਦੋ ਹੀ ਐਨੀਮਲ ਸੀਗੇ ਆ।
ਸੰਧੂ ਸਾਹਿਬ ਨਾਗ ਆਪਣੇ ਕੋਲ ਚਾਰ ਹੀ, ਦੋ ਗੱਭਣਾਂ ਵਹਿੜਾਂ ਵੇਚ ਗਈਆਂ ਉਹ।
ਠੀਕ ਹੈ ਵੀਰੇ।
ਹਾਂਜੀ ਹੁਣ ਇਹ ਦੋ ਹੀ ਰਹਿ ਗਏ।
ਮਾਲ ਕਿਉਂਕਿ ਛੋਟਾ ਛੋਟਾ ਥੋੜਾ ਜਾਇਜ਼ ਰੇਟਾਂ ਉੱਤੇ ਕਾਫੀ ਭੈਣ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਤੇ ਮਾਲ ਇਸੇ ਤਰ੍ਹਾਂ ਲਿਆ ਕੇ ਸਾਹਮਣੇ ਪੇਸ਼ ਕਰਦੇ ਰਿਹਾ ਕਰੀਏ।
ਹਾਂਜੀ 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 ਜ਼ਰੂਰ ਜੀ ਜ਼ਰੂਰ। ਤੇ ਆਪਣਾ ਸਵਾਬ ਹੀ ਨਹੀਂ ਬਣਿਆ ਵੀ ਝੋਨੇ ਝਾਨੇ ਬਿਜੀ ਕਰਕੇ ਤੇ ਮਾਲ ਤੇ ਆਉਂਦਾ ਜਾਂਦਾ ਰਿਹਾ ਏਦਾਂ।
ਬਿਲਕੁਲ, ਹਾਂ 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 ਬਿਲਕੁਲ
ਚਲੋ ਹੁਣ ਤੁਹਾਡੇ ਫ੍ਰੀ ਹੋਏ ਨੇ ਆ, ਚਲੋ ਭੈਣ ਭਰਾਵਾਂ ਨੂੰ ਆਪਾਂ ਮਾਲ ਵਿਖਾਈਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਇੱਕ ਸਰਮੁਖ ਵੀਰੇ ਨੰਬਰ ਵੀ ਆਪਣੇ ਕਰ ਦਿਓ ਸਾਂਝੇ।
ਨੰਬਰ ਸੰਧੂ ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ, ਪਿੰਡ ਆਪਣਾ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਪੈਂਦਾ ਜੀ।
ਹਾਂ
ਨੇੜੇ ਦੇ ਪਿੰਡ ਆਪਣੇ ਸਰਹਾਲੀ, ਨੌਸ਼ਹਿਰਾ ਪੰਨੂਆਂ, ਪੱਟੀ, ਇਹ ਆਪਣੇ ਯਾਨੀ ਕਿ ਨੇੜੇ ਨੇੜੇ ਹੀ ਆ ਸਾਰੇ ਜੀ।
ਹਾਂ ਠੀਕ ਹੈ ਵੀਰੇ।
ਹਾਂਜੀ
ਲਓ ਵੀ ਦੋਸਤੋ, ਇਹ ਨੰਬਰ ਆ ਸਕਰੀਨ ਦੇ ਉੱਪਰ ਵੀ ਚੱਲਣ ਡਿਆ, ਬਾਕੀ ਫਲੈਕਸ ਦੇ ਵਿੱਚ ਵੀ ਆ, ਠੀਕ ਆ ਜੀ। ਕਿਸੇ ਭਰਾ ਨੇ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਖਰੀਦਣੇ ਆ, ਵੇਚਣੇ ਆ, ਸੰਪਰਕ ਤੁਸੀਂ ਕਰਦੇ ਰਿਹਾ ਕਰੋ, ਮਾਲ ਆਇਆ ਗਿਆ ਰਹਿੰਦਾ ਇਸ ਕਿੱਲੇ ਤੇ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।